ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਡਿਪੂਆਂ ਦੇ ਵਿੱਚ ਕਣਕ ਜਿਹੜੀ ਹੈ ਪਹੁੰਚ ਚੁੱਕੀ ਹੈ ਤੇ ਡਿਪੂਆਂ ਵੱਲੋਂ ਪਰਚੀਆਂ ਕੱਟੀਆਂ ਗਈਆਂ ਨੇ, ਪਰ ਕਣਕ ਨਹੀਂ ਦਿੱਤੀ ਗਈ। ਜਦ ਕਿ ਸੁਖਜਿੰਦਰ ਸਿੰਘ ਜੋ ਕਿ ਫੂਡ ਕੰਟਰੋਲਰ ਨੇ ਜ਼ਿਲ੍ਹੇ ਦੇ, ਉਹਨਾਂ ਵੱਲੋਂ ਜਦੋਂ ਛਾਪੇਮਾਰੀ ਕੀਤੀ ਗਈ ਤਾਂ ਉਹਨਾਂ ਨੇ ਕਾਫੀ ਡਿਪੂਆਂ ਦੇ ਵਿੱਚ ਜਿਹੜੀ ਹੈ ਕਮੀ ਪਾਈਆਂ ਗਈਆਂ। ਤੁਹਾਨੂੰ ਦੱਸ ਦਈਏ ਕਿ ਤਿੱਬੜ ਦੇ ਵਿੱਚ ਜਦੋਂ ਲੋਕਾਂ ਦੇ ਵੱਲੋਂ ਇਹ ਕੰਪਲੇਨਾਂ ਆਈਆਂ ਕਿ ਡੀਪੂ ਹੋਲਡਰ ਕਣਕ ਨਹੀਂ ਵੰਡ ਰਿਹਾ ਵੰਡ ਰਿਹਾ ਤਾਂ ਡਿਸਟ੍ਰਿਕਟ ਫੂਡ ਕੰਟਰੋਲਰ ਵਿਭਾਗ ਵੱਲੋਂ ਆਪਣੀ ਟੀਮ ਦੇ ਨਾਲ ਡਿਪੂਆਂ ਦੇ ਵਿੱਚ ਜਿਹੜੀ ਹੈ ਉਹ ਛਾਪੇਮਾਰੀ ਕੀਤੀ ਗਈ। ਉਹਨਾਂ ਨੇ ਕਿਹਾ ਕਿ ਤਿੱਬੜ ਦੇ ਵਿੱਚ ਛੇ ਡਿਪੂ ਸੀ, ਜਿਨ੍ਹਾਂ ਦੇ ਵਿੱਚੋਂ ਉਹ ਪੰਜ ਡਿਪੂਆਂ 'ਚ ਕਣਕ ਭੇਜੀ ਹੋਈ ਸੀ, ਪਰ ਪਰਚੀਆਂ ਕੱਟਣ ਦੇ ਬਾਵਜੂਦ ਵੀ ਕਣਕ ਨਹੀਂ ਵੰਡੀ ਗਈ ਸੀ। ਲੋਕਾਂ ਦੀਆਂ ਕੰਪਲੇਨਾਂ ਆ ਰਹੀਆਂ ਸੀ, ਤਾਂ ਇਸੇ ਲਈ ਚੈਕਿੰਗ ਦੇ ਲਈ ਅਸੀਂ ਸਪੈਸ਼ਲ ਇੱਥੇ ਪਹੁੰਚੇ ਹਾਂ। ਤੁਹਾਨੂੰ ਦੱਸ ਦਈਏ ਕਿ ਹੁਣ ਅਜਿਹਾ ਹੈ ਕਿ ਮਸ਼ੀਨਾਂ ਦੇ ਨਾਲ ਪਰਚੀ ਕੱਟ ਕੇ ਉਸੇ ਵੇਲੇ ਹੀ ਕਣਕ ਦੇਣ ਦਾ ਪ੍ਰਾਵਧਾਨ ਜੋ ਆਇਆ ਹੈ ਕਿ ਨਾਲ ਨਾਲ ਹੀ ਪਰਚੀ ਕੱਟੀ ਜਾਏਗੀ ਤੇ ਨਾਲ ਨਾਲ ਹੀ ਕਣਕ ਤੋਲ ਕੇ ਦਿੱਤੀ ਜਾਏਗੀ, ਕਿਉਂਕਿ ਪਰਚੀ ਕਟਾਉਂਦੀ ਹੀ ਉਦੋਂ ਹੈ ਜਦੋਂ ਕਿ ਪਰਚੀ ਦੇ ਨਾਲ ਕਣਕ ਤੁਲਦੀ ਹੈ। ਜੇਕਰ ਪਰਚੀ ਕੱਟੀ ਗਈ ਤੇ ਇਹਦਾ ਮਤਲਬ ਇਹ ਹੈ ਕਿ ਤੁਹਾਨੂੰ ਕਣਕ ਦੇ ਦਿੱਤੀ ਗਈ ਹੈ, ਪਰਚੀ ਤਦ ਤੱਕ ਨਹੀਂ ਕਟਾਉਂਦੀ ਹੈ। ਇਸੇ ਲਈ ਪਰਚੀਆਂ ਕੱਟਣ ਤੋਂ ਪਹਿਲਾਂ ਹੀ ਕਣਕ ਜਿਹੜੀ ਏ ਉਹ ਡਿਪੂਆਂ ਦੇ ਵਿੱਚ ਸਰਕਾਰ ਵੱਲੋਂ ਭੇਜ ਦਿੱਤੀ ਜਾਂਦੀ ਹੈ ਤੇ ਇਸੇ ਚੀਜ਼ ਨੂੰ ਲੈ ਕੇ ਕਈ ਡਿਪੂਆਂ ਵੱਲੋਂ ਪਰਚੀਆਂ ਤਾਂ ਕੱਟੀਆਂ ਗਈਆਂ, ਪਰ ਅ, ਜਿਹੜੀ ਏ ਉਹ ਕਣਕ ਨਹੀਂ ਵੰਡੀ ਜਾ ਰਹੀ ਸੀ। ਇਹ ਚੀਜ਼ ਨੂੰ ਦੇਖਦੇ ਹੋਏ ਸੁਖਜਿੰਦਰ ਸਿੰਘ ਹੋਣਾ ਨੇ ਕਿਹਾ ਕਿ ਇਹਨਾਂ ਦੇ ਉੱਤੇ ਜੋ ਵੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇਗੀ ਤੇ ਦੂਜੀਆਂ ਡਿਪੂਆਂ ਨੂੰ ਹਦਾਇਤ ਦਿੱਤੀ ਗਈ ਹੈ ਕਿ ਨਾਲ ਦੀ ਨਾਲ ਪਰਚੀ ਕੱਟੀ ਜਾਵੇ ਤੇ ਨਾਲ ਦੀ ਨਾਲ ਹੀ ਜਿਹੜੀ ਇਹ ਅ, ਕਣਕ ਲੈਣ ਵਾਲਿਆਂ ਨੂੰ ਕਣਕ ਦਿੱਤੀ ਜਾਵੇ, ਤਾਂ ਕਿ ਉਹਨਾਂ ਦੇ ਘਰ ਕਣਕ ਉਸੇ ਵੇਲੇ ਪਹੁੰਚ ਸਕੇ ਜਦੋਂ ਉਹਨਾਂ ਦੀ ਪਰਚੀ ਕੱਟੀ ਜਾ ਚੁੱਕੀ ਹੋਵੇ। ਆਓ ਗੱਲਬਾਤ ਸੁਣ ਸੁਖਜਿੰਦਰ ਸਿੰਘ ਹੋਣਾ ਨੇ ਕੀ ਕਿਹਾ।
ਅੱਜ ਅਸੀਂ ਪਿੰਡ ਤਿੱਬੜ, ਜਿਹੜਾ ਡਿਸਟ੍ਰਿਕਟ ਗੁਰਦਾਸਪੁਰ 'ਚ ਅਹ, ਹੈਗਾ, ਉਹਦੇ 'ਚ ਆਪਾਂ ਡਿਪੂ ਚੈੱਕ ਕਰਨ ਆਏ ਸੀ। ਇੱਥੇ ਲਗਭਗ ਟੋਟਲ ਛੇ ਡਿਪੂ ਨੇ, ਛੇਆਂ ਦੇ ਵਿੱਚੋਂ ਪੰਜ ਤੇ ਆਪਾਂ ਕਣਕ ਭੇਜੀ ਹੋਈ ਸੀ ਹੁਣ ਤੱਕ ਔਰ ਕੰਪਲੇਂਟ ਆ ਰਹੀ ਸੀ ਕਿ ਡਿਪੂ ਹੋਲਡਰ ਅਜੇ ਤੱਕ ਕਣਕ ਵੰਡ ਵੰਡ ਨਹੀਂ ਰਹੇ। ਸੋ ਉਹਦੇ ਸੰਬੰਧੀ ਆਪਾਂ ਅਲੱਗ-ਅਲੱਗ ਡਿਪੂ ਚੈੱਕ ਕੀਤੇ ਨੇ ਔਰ ਜਿਹੜੀਆਂ ਕੁਛ ਇੱਕ ਡਿਪੂਆਂ 'ਚ ਗੰਭੀਰ ਊਣਤਾਈਆਂ ਪਾਈਆਂ ਗਈਆਂ ਨੇ ਔਰ ਉਹਨਾਂ ਡਿਪੂ ਹੋਲਡਰ ਨੂੰ ਹਦਾਇਤ ਕੀਤੀ ਹੈ ਕਿ ਜਦੋਂ ਕਣਕ ਦੇਣੀ ਹੈ, ਉਹਦੇ ਨਾਲ ਹੀ ਜਦੋਂ ਪਰਚੀ ਕੱਟਣੀ ਹੈ, ਪਰਚੀ ਦੇ ਨਾਲ ਹੀ ਕਣਕ ਦਿੱਤੀ ਜਾਵੇ। ਉਹ ਸਰਕਾਰੀ ਕੰਡੇ ਆਏ ਹੋਏ ਨੇ ਪ- ਜਿਹੜੇ ਮਸ਼ੀਨਾਂ ਨਾਲ ਅਟੈਚ ਹੈਗੇ ਨੇ ਔਰ ਇਹਨਾਂ ਨੂੰ ਚੈਕਿੰਗ ਵੀ ਕੀਤੀ ਗਈ ਹੈ। ਦੋ ਡਿਪੂਆਂ ਤੇ ਪਾਇਆ ਗਿਆ ਹੈ ਕਿ ਜਿੱਥੇ ਜਿਹੜੀਆਂ ਊਣਤਾਈਆਂ ਸੀ ਉਹ ਕਾਫੀ ਗੰਭੀਰ ਸੀ। ਇੱਕ ਡਿਪੂ ਹੈਗਾ ਸੀ ਅ, ਭਾਰਤੀ ਡਿਪੂ ਹੋਲਡਰ ਹੈ, ਉਹਦੇ ਵੱਲੋਂ ਪਰਚੀਆਂ ਐਡਵਾਂਸ 'ਚ ਕੱਟੀਆਂ ਹੋਈਆਂ ਨੇ, ਕਣਕ ਉਹਨੇ ਅਜੇ ਤੱਕ ਵੰਡੀ ਨਹੀਂ ਹੈਗੀ, ਰਾਦਰ ਕਿ ਜਦੋਂ ਫੂਡ ਸਪਲਾਈ ਵਿਭਾਗ ਵੱਲੋਂ ਕਣਕ ਉਹਨੂੰ ਪਹਿਲਾਂ ਦੀ ਭੇਜੀ ਹੋਈ ਹੈ। ਸੈਕੰਡ ਡਿਪੂ ਹੋਲਡਰ ਸੀ ਅ, ਅਰੁਣ ਅਨਿਲ ਅਨਿਲ ਹਾਂ, ਅਨਿਲ ਡਿਪੂ ਹੋਲਡਰ ਸੀ, ਉਹਦੇ ਵੱਲੋਂ ਵੀ ਪਹਿਲਾਂ ਕਣਕ ਦੀਆਂ ਪਰਚੀਆਂ ਕੱਟੀਆਂ, ਕਣਕ ਨਹੀਂ ਸੀ ਵੰਡੀ ਜਾ ਰਹੀ ਔਰ ਉਹਨੇ ਕਣਕ ਵੀ ਜਿਹੜੀ ਸੀ ਉਹ ਆਪਣੇ ਡਿਪੂ ਦੀ ਬਜਾਏ ਕਿਧਰੇ ਹੋਰ ਸਟੋਰ ਕੀਤੀ ਹੋਈ ਸੀ। ਸੋ ਉਹਦੇ ਸੰਬੰਧੀ ਵੀ ਉਹਨੂੰ ਤਾੜਨਾ ਵੀ ਕੀਤੀ ਗਈ ਹੈ, ਪਲੱਸ ਉਹਨਾਂ ਦੇ ਅ, ਹਾਲ ਦੀ ਘੜੀ ਉਹਨਾਂ ਦੀਆਂ ਮਸ਼ੀਨਾਂ ਆਪਾਂ ਅਨਮੈਪ ਕੀਤੀਆਂ ਨੇ ਔਰ ਅਕੋਰਡਿੰਗਲੀ ਆਪਾਂ ਡਿਸੀਜਨ ਲੈ ਲਾਂਗੇ ਉਹਨਾਂ ਦਾ। ਜੋ ਆਪਣਾ ਕੰਟਰੋਲ ਆਰਡਰ ਹੈਗਾ, ਪੀਪੀਡੀਐਸ ਐਕਟ ਹੈਗਾ, ਉਹਦੇ ਅਕੋਰਡਿੰਗਲੀ ਉੱਤੇ ਆਪਾਂ ਐਕਸ਼ਨ ਲਵਾਂਗੇ, ਇਹਨਾਂ ਨੂੰ ਸ਼ੋਅ ਕਾਜ਼ ਕਰਾਂਗੇ ਔਰ ਇਹਨਾਂ ਤੋਂ ਕਾਰਨ ਵੀ ਪੁੱਛਾਂਗੇ, ਪਲੱਸ ਇਹਨਾਂ ਤੇ ਜੋ ਬਣਦੀ ਕਾਰਵਾਈ ਹੋਏਗੀ ਉਹ ਕਰਾਂਗੇ। ਏਐਫਐਸਓ ਨੂੰ ਔਰ ਇੰਸਪੈਕਟਰਸ ਨੂੰ ਹਦਾਇਤ ਕੀਤੀ ਹੈ ਕਿ ਇਹਨਾਂ ਡਿਪੂਆਂ ਤੇ ਗਾਹੇ ਬਗਾਹੇ ਚੈਕਿੰਗ ਕਰਦੇ ਰਹਿਣ ਔਰ ਆਪਣੀ ਹਾਜ਼ਰੀ 'ਚ ਇਹਨਾਂ ਦੀ ਜਿਹੜੀ ਹੈ ਕਣਕ ਵੰਡਾਈ ਹੋਵੇ।